ਹੁੰਦਾ ਜੀ ਪੁੱਛੋ।
ਜੀ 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 ਬਿਲਕੁਲ ਸਰ, ਬਿਲਕੁਲ। ਬਹੁਤ ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਜਸਮੀਤ ਜੀ। ਸੋ ਜਸਮੀਤ ਜੀ, ਚੰਗੀ ਗੱਲ ਇਹ ਹੈ ਕਿ ਥੋੜਾ ਥੋੜਾ ਮਾਹੌਲ ਹੈ ਜਿਹੜਾ, ਜਿਹੜੇ ਜੈਨੂਅਨ ਸਟੂਡੈਂਟਸ ਨੇ ਉਹ Canada ਵੱਲ ਨੂੰ ਫੇਰ ਰੁਖ ਕਰ ਰਹੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜੁਗਾੜੂਆਂ ਲਈ Canada ਖਤਮ ਹੈ।
ਹੂੰ।
ਜਿਹੜੇ ਵੀ ਕਿਸੇ ਜੁਗਾੜ ਨਾਲ Canada ਜਾਣਾ ਚਾਹੁੰਦੇ ਨੇ, ਬਿਨਾਂ ਪੜ੍ਹੇ ਉੱਥੇ ਐਲਐਮਆਈਏ ਲੈ ਕੇ, ਜਾਂ ਉਹ ਚਾਹੁੰਦੇ ਨੇ ਕਿ ਟੂਰਿਸਟ ਵੀਜ਼ਾ ਤੇ ਜਾਈਏ ਤੇ ਉੱਥੇ ਕੋਈ ਹੋਰ ਅਸਾਈਲਮ ਲੈ ਲਈਏ, ਸੋ ਉਹਨਾਂ ਦੇ ਲਈ ਕੋਈ ਸੰਭਾਵਨਾ ਨਹੀਂ ਹੈ। ਸੋ ਜੁਗਾੜ ਵਾਲੇ ਜਾਂ ਟੂਰਿਸਟ ਵਿਜ਼ਟਰ ਤੋਂ ਵਰਕ ਪਰਮਿਟ, ਐਲਐਮਆਈਏ ਵਾਲੇ।
ਮੈਂ ਇੱਕ ਚੀਜ਼ ਸਰ, ਵਿਜ਼ਿਟ ਟੂ ਵਰਕ ਬੰਦ ਨਹੀਂ ਹੋਇਆ।
ਜੀ
ਪਹਿਲਾਂ ਤਾਂ ਮੈਂ ਇਹ ਕਲੀਅਰ ਕਰਦਾ, ਵਿਜ਼ਿਟ ਟੂ ਵਰਕ ਬੰਦ ਨਹੀਂ ਹੋਇਆ।
ਹਾਂ, ਬਿਲਕੁਲ ਠੀਕ ਹੈ ਜੀ।
ਵਿਜ਼ਿਟ ਟੂ ਵਰਕ ਹੋਇਆ ਕਿ ਸਾਢੇ ਉਨੱਤੀ ਡਾਲਰ ਤੋਂ ਉੱਤੇ, ਉਨੱਤੀ ਪੁਆਇੰਟ ਅੱਸੀ ਡਾਲਰ ਤੋਂ ਉੱਤੇ ਜੇ ਤੁਹਾਡੇ ਕੋਲ ਜੌਬ ਹੈਗੀ ਹੈ ਤਾਂ ਤੁਸੀਂ ਵਿਜ਼ਿਟ ਟੂ ਵਰਕ ਕਰਵਾ ਸਕਦੇ ਹੋ। ਪਰ ਉੱਤੇ ਸੋਚਣਾ ਇਹ ਹੈ ਕਿ ਬਾਰ੍ਹਵੀਂ ਪਾਸ ਬੱਚੇ ਸਾਢੇ ਉਨੱਤੀ ਡਾਲਰ ਤੋਂ ਉੱਤੇ ਵਾਲੀ ਜੌਬ ਕਿੱਥੇ ਲੈਣਗੇ?
ਕਿੱਥੇ ਲੈਣਗੇ? ਕਿਉਂਕਿ ਟ੍ਰੈਂਡ ਇਹੀ ਸੀ ਸਰ, ਬੱਚਿਆਂ ਨੂੰ ਭੇਜਣ ਲੱਗ ਗਏ ਸੀ ਏਜੰਟ ਬਾਰ੍ਹਵੀਂ ਪਾਸ ਵਾਲਿਆਂ ਨੂੰ ਵੀ ਤੁਸੀਂ ਸਿੱਧੇ ਜਾ ਕੇ ਵਰਕ ਪਰਮਿਟ ਲੈ ਲਓ।
ਪਹਿਲੀ ਚੀਜ਼ ਇਹ। ਦੂਜੀ ਚੀਜ਼ ਸਰ, ਇੱਕ ਬੜਾ ਹੀ ਵੱਡਾ ਫਰਾਡ Canada 'ਚ ਹੋਇਆ ਜਾਂ ਹੋ ਵੀ ਰਿਹਾ ਅੱਜ ਦੀ ਡੇਟ 'ਚ, ਉਹ ਮੈਂ ਅੱਜ ਖੁਲਾਸਾ ਕਰਦਾ। ਇੱਕ ਏਜੰਟ ਨੇ ਇੱਕ ਐਲਐਮਆਈਏ ਦਸ ਬੰਦਿਆਂ ਨੂੰ ਵੇਚਤੀ,
ਓਹੋ।
ਠੀਕ ਹੈ, ਨਾਮ ਚੇਂਜ ਕਰਕੇ। ਸੁਣੋ ਸਰ, ਬੜੀ ਇੰਟਰਸਟਿੰਗ ਚੀਜ਼ ਹੈ, ਬੱਚਿਆਂ ਨੂੰ ਸਮਝਣੀ ਚਾਹੀਦੀ ਹੈ ਕਿ ਉੱਥੇ ਜਾ ਕੇ ਲੋਕੀ ਕਹਿੰਦੇ ਸਸਤਾ ਹੋ ਗਿਆ।
ਜੀ
ਜਿਵੇਂ ਐਲਐਮਆਈਏ ਦੀ ਜੋ ਕਾਸਟ ਹੈ, ਪਤਾ ਨਹੀਂ ਕੋਈ ਚਾਲੀ ਹਜ਼ਾਰ ਪੰਜਾਹ ਹਜ਼ਾਰ ਇੱਦਾਂ ਮੰਗਦੇ ਆ, ਪਰ ਹੁਣ ਕਿਸੇ ਏਜੰਟ ਨੇ ਕਿਹਾ ਕਿ ਦਸ ਹਜ਼ਾਰ ਦੀ ਐਲਐਮਆਈਏ ਲੈ ਲਓ ਮੇਰੇ ਤੋਂ, ਠੀਕ ਹੈ। ਸੋ ਉਹਨੇ ਦਸ ਬੰਦਿਆਂ ਨੂੰ ਦੇ ਦਿੱਤੀ ਐਲਐਮਆਈਏ। ਕਿੰਨਾ ਹੋ ਗਿਆ ਸਰ? ਇੱਕ ਲੱਖ ਡਾਲਰ ਹੋ ਗਿਆ।
ਜੀ।
ਤੇ ਚਾਲੀ ਹਜ਼ਾਰ ਡਾਲਰ ਦੀ ਉਹਨੇ ਓਰੀਜਨਲ ਐਲਐਮਆਈਏ ਕਿਸੇ ਨੂੰ ਦੇ ਦਿੱਤੀ। ਕਿੰਨਾ ਹੋ ਗਿਆ ਸਰ? ਇੱਕ ਲੱਖ ਚਾਲੀ ਹਜ਼ਾਰ ਡਾਲਰ। ਅਸੀਂ ਤਾਂ ਕੀ ਕੰਮ ਕਰਦੇ ਹਾਂ, ਸਾਨੂੰ ਸਿਖਾ ਸਾਨੂੰ ਸਿੱਖਣਾ ਚਾਹੀਦਾ ਐਸੇ ਬੰਦੇ ਤੋਂ। ਉਹ ਜਿਹੜੇ ਦਸ ਬੱਚੇ ਫੇਕ ਨਾਮ ਦੇ ਨਾਲ ਐਲਐਮਆਈਏ ਲੈ ਕੇ ਐਮਬੈਸੀ ਗਏ, ਉਹ ਕੀ ਹੋਇਆ ਸਰ?
ਜੀ।
ਉਹਨਾਂ ਨੂੰ ਐਮਬੈਸੀ ਨੇ ਕਰਤਾ ਡਿਪੋਰਟ, ਕਿਉਂਕਿ ਉਹਨਾਂ ਕੋਲ ਫੇਕ ਐਲਐਮਆਈਏ ਹੈ।
ਜੀ।
ਸੋ ਫੇਕ ਐਲਐਮਆਈਏ ਤੇ ਜਦੋਂ ਆਪਾਂ ਪੋਰਟ ਤੇ ਜਾਂਦੇ ਹਾਂ ਤਾਂ ਉਸੇ ਵੇਲੇ ਡਿਪੋਰਟ ਕਰ ਦਿੱਤਾ ਜਾਂਦਾ।
ਜੀ।
ਸੋ ਬੱਚੇ ਨੂੰ ਕਰਤਾ ਡਿਪੋਰਟ। ਉਸ ਤੋਂ ਬਾਅਦ ਏਜੰਟ ਨੇ ਉਹਨਾਂ ਸਾਰਿਆਂ ਦੇ ਨੰਬਰ ਕਰਤੇ
ਬਲੌਕ।
ਬਲੌਕ। ਸਰ ਦੇਖੋ ਕਿੰਨਾ ਵੱਡਾ ਧੋਖਾ ਹੈ,
ਹੂੰ
ਕਿੰਨਾ ਵੱਡਾ ਫਰਾਡ Canada 'ਚ ਚੱਲ ਰਿਹਾ ਹੈ।
ਬਹੁਤ
ਔਰ ਇੱਕ ਵਾਰੀ ਵੀ ਲੋਕੀ ਸੋਚਦੇ ਨਹੀਂ ਕਿ ਜਿਹੜੇ ਵਿਚਾਰੇ ਤੁਹਾਨੂੰ ਦਸ ਹਜ਼ਾਰ ਡਾਲਰ ਦੇ ਗਏ ਜਾਂ ਉਹਨਾਂ ਦੇ ਇਮੋਸ਼ਨਸ ਦਾ ਕੀ ਸੀ, ਜਾਂ ਉਹ Canada ਕਦੀ ਆ ਵੀ ਨਹੀਂ ਸਕਦੇ because of fake documents, they can not come to Canada ever.
ਬਿਲਕੁਲ। ਹੁਣ ਅੱਛਾ, ਉਹ ਬੱਚਿਆਂ ਕੋਲੇ ਤਾਂ ਮੌਕਾ ਹੀ ਨਹੀਂ ਮਿਲਿਆ ਹੋਣਾ ਵਾਪਸ ਏਜੰਟ ਕੋਲੇ ਜਾਣ ਦਾ, ਕਿਉਂਕਿ ਸਿੱਧਾ ਹੀ ਉਹਨਾਂ ਨੂੰ ਡਿਪੋਰਟ ਕਰਤਾ ਹੋਣਾ।
ਦੇਖਿਆ? ਬਿਲਕੁਲ ਸਰ, ਕੋਈ ਮੌਕਾ ਨਹੀਂ। ਉਹ ਏਜੰਟ ਸਰ ਕਿਹੜਾ ਉੱਥੇ ਮਿਲਦਾ ਕੋਈ?
ਜੀ।
ਏਜੰਟ ਤਾਂ ਕੋਈ ਉੱਥੇ ਮਿਲਦਾ ਵੀ ਨਹੀਂ ਹੈ। ਨਾਲੇ ਆਪਾਂ ਕਿਸੇ ਨੂੰ ਨਾਲੇ ਆਪਾਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ, you do not have proof, ਕਿਉਂਕਿ ਦਸ ਹਜ਼ਾਰ ਡਾਲਰ ਪਹਿਲੀ ਗੱਲ ਤੁਸੀਂ ਕੈਸ਼ ਲੈ ਦਿੱਤਾ।
ਹੂੰ।
ਹੁਣ ਇੱਥੇ ਵੀ ਸਰ ਦੱਸ ਦਿੰਦਾ, ਪਰਸੋਂ ਇੱਕ ਬੰਦਾ ਮੇਰੇ ਕੋਲ ਆਇਆ, ਠੀਕ ਹੈ, ਅੰਮ੍ਰਿਤਸਰ ਬ੍ਰਾਂਚ 'ਚ ਮੈਂ ਬੈਠਾ ਸੀ ਪਰਸੋਂ। ਕੱਲ ਸਾਡਾ ਸੈਮੀਨਾਰ ਹੈ ਰੋਮਾ ਹੋਟਲ 'ਚ, ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ, ਔਰ ਪਰਸੋਂ ਜਲੰਧਰ ਹੋਟਲ ਕਿੰਗਸ 'ਚ ਤੁਸੀਂ ਮੈਨੂੰ ਮਿਲ ਸਕਦੇ ਹੋ। ਐਂਡ ਕੀ ਕਹਿੰਦੇ ਆ, ਅੰਮ੍ਰਿਤਸਰ 'ਚ ਬੰਦਾ ਮਿਲਿਆ, ਬੱਚੇ ਤੋਂ ਉਹੀ ਸਰ ਗੱਲ ਹੈ, ਤੇਰਾਂ ਲੱਖ ਰੁਪਏ ਲਿਆ ਪੈਕੇਜ 'ਚ, ਪ੍ਰਾਈਵੇਟ ਕਾਲਜ 'ਚ ਭੇਜਿਆ, ਠੀਕ ਹੈ। ਸੋ ਪ੍ਰਾਈਵੇਟ ਕਾਲਜ 'ਚ ਭੇਜਿਆ ਸਰ, ਬੱਚੇ ਨੂੰ ਪਤਾ ਕਿ ਇੱਥੇ ਵਰਕ ਪਰਮਿਟ ਨਹੀਂ ਮਿਲਣਾ। ਬੱਚੇ ਨੇ B C I T 'ਚ ਐਡਮਿਸ਼ਨ ਲੈ ਲਈ, ਐਡਮਿਸ਼ਨ ਲੈ ਲਈ ਤਾਂ ਬਾਈ ਹਜ਼ਾਰ ਡਾਲਰ ਦੇਣਾ ਪਿਆ। ਹੁਣ ਉਹ ਬਾਈ ਹਜ਼ਾਰ ਡਾਲਰ ਉਹਨਾਂ ਅਗਲਿਆਂ ਨੇ, ਉਹ ਏਜੰਟ ਕੋਲ ਗਏ ਕਿ ਤੂੰ ਯਾਰ ਤੂੰ ਤਾਂ ਕਿਹਾ ਸੀ ਤੇਰਾਂ ਲੱਖ 'ਚ ਬੱਚਾ ਪੜ੍ਹੇਗਾ ਜਾਂ ਫੀਸ ਵਾਪਸ ਆਊਗੀ। ਉਹ ਏਜੰਟ ਕਹਿੰਦਾ ਮੈਂ ਕਿਹੜਾ ਕਿਹਾ ਸੀ, ਭੱਜੋ। ਉਹਨੇ ਭਜਾਤਾ, ਗੁੰਡੇ ਗੰਡੇ ਰੱਖੇ ਹੋਏ ਸੀ ਉਹਨੇ ਏਜੰਟ ਨੇ, ਤੇ ਉਹਨੇ ਭਜਾਤਾ ਆਫਿਸ ਤੋਂ। ਉਹ ਬੰਦੇ ਸ਼ਰੀਫ ਸੀ, ਵਾਪਸ ਆ ਗਏ। ਉਹ ਪੁਲਿਸ ਕੋਲ ਗਏ, ਉਹ ਪੁਲਿਸ ਕੋਲ ਕੇਸ ਕੂਸ ਲਿਖਾਇਆ ਉਹਨਾਂ ਨੇ। ਹੁਣ ਪਤਾ ਲੱਗਿਆ ਕਿ ਤਿੰਨ ਮਹੀਨੇ ਚੋਂ ਏਜੰਟ ਫਰਾਰ, ਦਫ਼ਤਰ ਬੰਦ ਕਰ ਗਿਆ।
ਹੂੰ।
ਠੀਕ ਹੈ। ਹੁਣ ਉਹਨਾਂ ਨੇ ਬਾਈ ਹਜ਼ਾਰ ਡਾਲਰ ਜਿਹੜੀ ਫੀਸ ਸੀ, ਆਪਣਾ ਘਰ ਵੇਚ ਕੇ ਬੱਚੇ ਨੂੰ ਦਿੱਤੀ,
ਜੀ। ਹੂੰ।
ਆਪਣਾ ਘਰ ਵੇਚ ਕੇ ਬੱਚੇ ਨੂੰ ਦਿੱਤੀ। ਹੁਣ ਜਿਹੜੇ ਬੱਚਿਆਂ ਕੋਲ ਬਾਈ ਹਜ਼ਾਰ ਡਾਲਰ ਨਹੀਂ ਸੀ ਸਰ, ਉਹ ਵਿਚਾਰੇ ਬਾਰਡਰ ਟੱਪ ਕੇ ਯੂ ਐਸ ਏ ਜਾ ਕੇ ਇਲੀਗਲ ਹੋ ਗਏ। ਦੱਸੋ,
ਹੂੰ।
ਇਹ ਤਾਂ ਬੱਚਿਆਂ ਨਾਲ ਹੋ ਰਿਹਾ। ਔਰ ਕਿਉਂ ਹੋ ਰਿਹਾ ਸਰ? ਅੱਜ ਦੀ ਡੇਟ 'ਤੇ ਬੱਚਿਆਂ ਨਾਲ ਕਿਉਂ ਹੋ ਰਿਹਾ? ਦੇਖੋ, wrong selection of consultant, wrong selection of course, wrong ਆਪਣਾ ਜਿਹੜਾ ਆਪਾਂ ਸੋਚ, ਜਿਹੜੀ ਆਪਾਂ ਗਲਤ ਸੋਚ ਦੇ ਨਾਲ ਆਪਾਂ ਜਾ ਰਹੇ ਹਾਂ ਨਾ ਕਿ ਉੱਥੇ ਜਾ ਕੇ ਆਪਾਂ ਕੰਮ ਨਹੀਂ ਕਰਨਾ, ਪੜ੍ਹਾਈ ਨਹੀਂ ਕਰਨੀ, ਕੰਮ ਹੀ ਕਰਨਾ, ਪੜ੍ਹਾਈ ਨਹੀਂ ਕਰਨੀ, ਉਹ ਗਲਤ ਸੋਚ ਦੇ ਨਾਲ ਆਪਾਂ ਜਾ ਰਹੇ ਹਾਂ।
ਹੂੰ।
ਇੱਕ ਸਹੀ ਕੰਸਲਟੈਂਟ, ਸਹੀ ਸੋਚ ਦੇ ਨਾਲ ਆਪਾਂ ਜ਼ਰੂਰ ਕੀ ਕਹਿੰਦੇ ਆ ਕੀ ਕਹਿੰਦੇ ਜਾਈਏ ਤਾਂ ਮੈਨੂੰ ਲੱਗਦਾ ਬੈਨੀਫਿਟ ਹੋਏਗਾ, ਨਹੀਂ ਤਾਂ ਕੋਈ ਬੈਨੀਫਿਟ ਨਹੀਂ ਹੈ ਸਾਨੂੰ ਕਿਸੇ ਵੀ ਕੰਟਰੀ ਜਾਣ ਦਾ।
ਬਿਲਕੁਲ ਸਹੀ ਗੱਲ ਹੈ ਜੀ। ਸੋ ਬੱਚਿਆਂ ਨੂੰ ਸਰ ਜਿਹੜਾ ਐਲ ਐਮ I A ਵਾਲਾ ਫਰਾਡ ਹੈ, ਮੈਨੂੰ ਲੱਗਦਾ ਸਾਡੇ ਬੱਚੇ ਹੁਣ ਇਸ ਗੱਲ ਨੂੰ ਤਾਂ ਅੰਡਰਸਟੈਂਡ ਕਰਨ ਲੱਗ ਗਏ, ਕਿਉਂਕਿ ਤੁਸੀਂ ਲਗਭਗ ਇੱਕ ਸਾਲ ਤੋਂ ਕਹਿ ਰਹੇ ਹੋ ਕਿ ਐਲ ਐਮ I A ਵਾਲੇ ਚੱਕਰਾਂ ਦੇ ਵਿੱਚ ਨਾ ਪੈਣ ਸਾਡੇ ਬੱਚੇ।
ਹੂੰ ਹੂੰ ਸਰ ਦੇਖੋ, ਇਹ ਚੀਜ਼ਾਂ ਆਪਾਂ ਐਲ ਐਮ I A ਲਈਏ, L M I A route he sir ਇੱਕ ਗਲਤ ਹੈ ਔਰ ਆਪਣੀ ਸੋਚ ਗਲਤ ਹੈ ਕਿ ਅਸੀਂ L M I A route ਲੈਣਾ ਹੈ।
ਜੀ।
ਬਟ ਜੇ ਤੁਸੀਂ L M I A route ਲੈਣਾ, ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿੱਦਾਂ ਲੈਣਾ।
ਹੂੰ।
ਬਿਲਕੁਲ ਠੀਕ ਹੈ ਜੀ, ਕਰੋ ਇਹਦੇ ਤੇ ਥੋੜੀ ਕਲੈਰਿਟੀ ਦਿਓ।
ਸੋ ਦੇਖੋ, ਹੁਣ ਪਹਿਲੀ ਗੱਲ ਤਾਂ ਵਿਜ਼ਿਟ ਟੂ ਕੀ ਕਹਿੰਦੇ ਆ, ਜੇ ਅਸੀਂ ਕਹੀਏ ਵਰਕ, ਤਾਂ ਬਿਲਕੁਲ ਮੈਂ ਕਹਾਂਗਾ ਜਿਹੜੇ ਬਾਰ੍ਹਵੀਂ ਪਾਸ ਬੱਚੇ ਉਹਨਾਂ ਲਈ ਆਪਸ਼ਨ ਨਹੀਂ ਬਚੀ, ਕਿਉਂਕਿ ਉਹਨਾਂ ਨੂੰ ਉਨੱਤੀ ਪੁਆਇੰਟ ਅੱਸੀ ਡਾਲਰ ਦੀ ਜੌਬ ਨਹੀਂ ਮਿਲਣੀ। ਜੇ ਉਨੱਤੀ ਪੁਆਇੰਟ ਅੱਸੀ ਡਾਲਰ ਤੋਂ ਉੱਤੇ ਜੌਬ ਕਿਸੇ ਨੇ ਤੁਹਾਨੂੰ ਦੇਣੀ ਹੈ, ਉਹ ਐਲ ਐਮ I A ਕਢਾਉਂਦੇ ਨਹੀਂ।
ਹੂੰ
ਸੋ ਇਹ ਚੀਜ਼ ਦੇ ਉੱਤੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਦੂਸਰੀ ਚੀਜ਼ ਹੈ ਬੱਚਿਆਂ ਲਈ ਇੱਕ, ਦੇਖੋ ਹੁਣ ਜਿਹੜੇ ਰੂਲ ਚੇਂਜ ਹੋ ਰਹੇ ਆ, ਕਾਫੀ ਸਾਰੇ ਕੰਸਲਟੈਂਟ ਨੇ ਕਹਿ ਦਿੱਤਾ Canada ਬੰਦ ਹੋ ਗਿਆ, Canada 'ਚ ਹੁਣ ਬੱਚੇ ਜਾਣ ਨਾ। ਉਹ ਕਿਉਂ ਕਹਿ ਰਹੇ ਸਰ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ Canada 'ਚ ਹੁਣ ਪ੍ਰਾਈਵੇਟ ਕਾਲਜ 'ਚ ਆਪਾਂ ਨੂੰ ਵੀਜ਼ਾ ਲੈ ਕੇ ਕੋਈ ਫਾਇਦਾ ਨਹੀਂ ਹੈ, ਪੈਕੇਜ ਵਿਕਣੇ ਨਹੀਂ ਹੈ, ਹੁਣ ਬੱਚੇ ਨੇ ਲੱਖਾਂ ਰੁਪਈਆ ਦੇਣਾ ਨਹੀਂ ਹੈ, ਕਿਉਂਕਿ ਬੱਚੇ ਨੂੰ ਆ ਗਈ ਸਮਝ। ਹੋਰ ਸਰਕਾਰੀ ਕਾਲਜ ਕਿੰਨੇ ਏਜੰਟ ਰਿਪਰੈਜ਼ੈਂਟ ਕਰਦੇ ਆ, ਇਹ ਵੀ ਮਾਰਕੀਟ 'ਚ ਤੁਹਾਨੂੰ ਪਤਾ ਕਿੰਨੇ ਕੁ ਏਜੰਟ ਰਿਪਰੈਜ਼ੈਂਟ ਕਰਦੇ ਆ। ਬਹੁਤ ਹੀ ਘੱਟ ਏਜੰਟ ਹੈ ਜਿਹੜੇ ਸਰਕਾਰੀ ਕਾਲਜ ਡਾਇਰੈਕਟਲੀ ਰਿਪਰੈਜ਼ੈਂਟ ਕਰਦੇ ਆ।
ਜੀ ਜੀ
ਸੋ ਜਦੋਂ ਹੁੰਦੇ ਨਾ ਆਪਾਂ ਅੰਗੂਰ ਖੱਟੇ ਵਾਲੀ ਗੱਲ ਹੈ, ਤਾਂ ਉਹ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ। ਮੈਂ ਵੀ ਦੇਖਿਆ ਕਿ ਕਾਫੀ ਸਾਰੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ Canada ਨੇ ਹੁਣ ਵੀਜ਼ਾ ਨਹੀਂ ਦੇਣਾ, Canada ਹੁਣ ਇੱਦਾਂ ਹੋ ਗਿਆ, Canada ਹੁਣ ਉੱਦਾਂ ਹੋ ਗਿਆ। ਬਟ ਉਹ ਇਸ ਚੀਜ਼ ਨੂੰ ਕੋਈ ਨਹੀਂ ਕਹਿ ਰਿਹਾ ਕਿ ਜੇ ਤੁਸੀਂ ਚੰਗਾ ਕੋਰਸ ਕਰੋਗੇ ਤਾਂ Canada 'ਚ ਪੀ ਆਰ ਜਲਦੀ ਹੋ ਜਾਏਗੀ। ਹੁਣ ਦੇਖੋ ਯੂਕੇ ਕਿਉਂ ਜਾਂਦਾ ਬੱਚਾ? ਯੂਕੇ ਨੇ ਸਾਫ਼ ਹੀ ਕਿਹਾ ਹੋਇਆ ਅਸੀਂ ਤਾਂ ਪੀ ਆਰ ਦੇਣੀ ਨਹੀਂ। ਯੂਕੇ 'ਚ ਤਾਂ ਪੀ ਆਰ ਲੈਣੀ ਨੈਕਸਟ ਟੂ ਇੰਪੋਸੀਬਲ ਹੈ। ਯੂਕੇ 'ਚ ਇੱਕ ਚੰਗੀ ਜੌਬ ਲੈਣੀ ਨੈਕਸਟ ਟੂ ਇੰਪੋਸੀਬਲ ਹੈ। ਸੋ ਯੂਕੇ ਬੱਚਾ ਜਾਂਦਾ ਇਲੀਗਲ ਹੋਣ ਜਾ ਰਿਹਾ ਨੱਬੇ ਪਰਸੈਂਟ ਆਪਣਾ ਜਿਹੜਾ ਬੱਚਾ ਗ੍ਰੈਜੂਏਟ 'ਚ ਜਾਂਦਾ, ਮਾਸਟਰ ਵਾਲਾ ਬੱਚਾ ਫਿਰ ਵੀ ਕਲੀਅਰ ਕਰ ਲੂਗਾ। ਉੱਥੇ ਦਾ ਏਜੰਟ ਕਹਿ ਰਿਹਾ ਯੂਕੇ ਦਾ ਪੈਕੇਜ ਕਰੋ, ਕਿਉਂਕਿ ਉੱਥੇ ਪੈਕੇਜ ਚੱਲ ਰਿਹਾ।
ਹੂੰ
ਸੋ ਸਟੂਡੈਂਟਸ ਨੂੰ ਇੱਕ ਚੀਜ਼ ਸਮਝਣ ਦੀ ਲੋੜ ਹੈਗੀ ਹੈ ਕਿ ਜੋ ਵੀ ਆਪਾਂ ਅਸੈਸਮੈਂਟ ਕਰਨੀ ਹੈ, ਅਸੀਂ ਧਿਆਨ ਨਾਲ ਕਰੀਏ। ਆਪਾਂ ਕਿਸੇ ਵੀ ਕੰਟਰੀ ਜਾਣਾ ਹੈ, ਆਪਾਂ ਸੋਚ ਸਮਝ ਕੇ ਜਾਈਏ ਔਰ ਆਪਣੇ ਕੋਲ ਫੀਸ ਹੋਣੀ ਚਾਹੀਦੀ ਹੈ। ਜੇ ਤੁਸੀਂ ਫੀਸ ਨਹੀਂ ਹੈਗੀ ਤੁਹਾਡੇ ਕੋਲੇ, ਤਾਂ ਕੀ ਕਹਿੰਦੇ ਆ, ਮੇਰੇ ਹਿਸਾਬ ਨਾਲ ਫਿਰ ਜੇ ਫੀਸ ਤੁਸੀਂ ਅਫੋਰਡ ਨਹੀਂ ਕਰ ਸਕਦੇ ਤਾਂ ਬਾਹਰ ਜਾਣ ਦਾ ਹੀ ਮਕਸਦ ਆਪਣਾ ਨਹੀਂ ਬਣਦਾ। ਸੋ ਦੇਖੋ ਡ੍ਰੀਮ ਵਿਨ, ਤੁਸੀਂ ਆਪਣੇ ਡਾਕੂਮੈਂਟ ਸ਼ੇਅਰ ਕਰੋ, ਇੱਦਾਂ ਮੈਂ ਤੁਹਾਨੂੰ ਨਹੀਂ ਗਾਈਡ ਕਰ ਪਾਵਾਂਗਾ। ਤੁਸੀਂ ਆਪਣਾ tenth, twelfth, bachelor degree plus P T E ਦਾ ਸਰਟੀਫਿਕੇਟ ਸਾਡੇ WhatsApp ਵਾਲੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ, nine zero four one zero nine six one zero zero.
Lovely, WhatsApp number ਜ਼ਰੂਰ ਡਿਸਪਲੇ ਕਰੋ ਜਸਮੀਤ ਸਰ ਦਾ ਜੀ। ਸਕਰੀਨ ਤੇ WhatsApp number ਹੈ। ਜਸਮੀਤ ਜੀ, ਜਿਹੜੇ ਸੈਮੀਨਾਰਸ ਨੇ ਉਹਨਾਂ ਦੀ ਡਿਟੇਲ ਵੀ ਕਾਈਂਡਲੀ ਦੇ ਦਿਓ। ਹੋਟਲ ਅਰੋਮਾ ਟੁਮਾਰੋ, ਅੱਛਾ ਕੱਲ ਹੋਟਲ ਅਰੋਮਾ ਦੇ ਵਿੱਚ ਹੈ।
ਚੰਡੀਗੜ੍ਹ 'ਚ। ਹਾਂਜੀ ਹਾਂਜੀ ਹਾਂਜੀ।
ਤੇ ਲਵਲੀ ਜੀ, ਇਹ ਸਕਰੋਲ ਦੇ ਦਿਓ ਸਾਰੇ, ਹੋਟਲ ਅਰੋਮਾ ਦਾ ਸੈਮੀਨਾਰ ਹੈ ਜਿਹੜਾ ਇਹਦੇ।
ਹੋਟਲ ਕਿੰਗਸ ਪੱਚੀ ਨੂੰ ਜਲੰਧਰ ਹੈ। ਸੋ ਚੌਵੀ ਨੂੰ ਕੱਲ ਮੋਹਾਲੀ, ਚੰਡੀਗੜ੍ਹ, ਚੰਡੀਗੜ੍ਹ ਹੋਟਲ ਰੋਮਾ ਔਰ ਪੱਚੀ ਨੂੰ ਜਲੰਧਰ ਹੈ ਤੇ ਬਿਲਕੁਲ ਠੀਕ ਹੈ। ਵੀਰਵਾਰ ਨੂੰ ਫਿਰ ਤੁਸੀਂ ਮੋਹਾਲੀ ਹੀ ਮਿਲੋਗੇ।
ਹਾਂਜੀ, ਵੀਰਵਾਰ ਨੂੰ ਫਿਰ ਮੈਂ ਮੋਹਾਲੀ ਆਫਿਸ ਮਿਲਾਂਗਾ ਜੀ।
ਵੀਰਵਾਰ ਨੂੰ ਮੋਹਾਲੀ ਆਫਿਸ ਮਿਲੋਗੇ।
ਔਰ ਸੈਟਰਡੇ ਨੂੰ ਮੈਂ ਬਠਿੰਡੇ ਮਿਲਾਂਗਾ ਸਰ।
ਸੈਟਰਡੇ ਨੂੰ ਬਠਿੰਡਾ। ਹਾਂ, ਬਿਲਕੁਲ ਠੀਕ ਹੈ। ਸੋ ਇਸ ਹਫਤੇ ਜਿਹੜੇ ਜਿਹੜੇ ਵਿਦਿਆਰਥੀ ਜਸਮੀਤ ਜੀ ਨੂੰ ਡਾਇਰੈਕਟ ਮਿਲਣਾ ਚਾਹਣ, ਜਸਮੀਤ ਜੀ, ਜਿਵੇਂ ਪਰਸੋਂ ਵੀ ਅਸੀਂ ਇੱਕ ਪ੍ਰੋਗਰਾਮ ਕੀਤਾ ਕਿ ਜਨਵਰੀ ਇਨਟੇਕ ਦੀਆਂ ਕੁਝ ਸੀਟਾਂ ਨੇ, ਮਈ ਇਨਟੇਕ ਦੀਆਂ ਕੁਝ ਸੀਟਾਂ ਨੇ, ਅੱਛੀਆਂ ਅੱਛੇ ਕੋਰਸਸ ਦੀਆਂ ਸੀਟਾਂ ਪਈਆਂ, ਤੇ ਜਿਹੜੇ ਜੈਨੂਅਨ ਸਟੂਡੈਂਟਸ ਨੇ ਉਹ ਤਾਂ ਰੁਝਾਨ ਲੈ ਰਹੇ ਨੇ Canada ਵੱਲ। ਜੈਨੂਅਨ ਸਟੂਡੈਂਟ ਹੁਣ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ ਜਿਨ੍ਹਾਂ ਨੇ Canada ਜਾਣਾ ਹੈ? ਪਹਿਲਾਂ ਹੀ ਇੱਥੋਂ ਜਾਣ ਤੋਂ ਪਹਿਲਾਂ ਹੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ?
ਹੂੰ ਸਰ ਦੇਖੋ, ਪਹਿਲੀ ਚੀਜ਼ ਤਾਂ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਜਦੋਂ ਆਪਾਂ Canada ਜਾ ਰਹੇ ਹਾਂ ਨਾ, ਜਾਂ ਹੁਣ ਕਿਸ ਮੈਂ Canada ਦੀ ਗੱਲ ਨਹੀਂ ਕਰਦੇ ਸਰ, ਆਪਾਂ ਜਨਰਿਕ ਗੱਲ ਕਰ ਰਹੇ ਹਾਂ ਕਿ ਤੁਸੀਂ ਯੂਕੇ ਜਾ ਰਹੇ ਹੋ, ਤੁਸੀਂ ਜਰਮਨੀ ਜਾ ਰਹੇ ਹੋ, ਤੁਸੀਂ ਆਸਟ੍ਰੇਲੀਆ ਜਾ ਰਹੇ ਹੋ, ਤੁਸੀਂ ਯੂ ਐਸ ਏ ਜਾ ਰਹੇ ਹੋ, ਪਹਿਲੀ ਸੋਚ ਆਪਣੀ ਇਹ ਹੋਣੀ ਚਾਹੀਦੀ ਹੈ ਕਿ ਸਾਡਾ ਪਰਪਸ ਕੀ ਹੈ, ਕਿਹੜਾ ਪਰਪਸ ਕੀ ਹੈ।
ਜੀ।
ਸੋ ਕਮਰਸ ਵਾਲਾ ਸਟੂਡੈਂਟ, ਦੇਖੋ ਮੈਂ ਇੱਕ ਹੋਰ ਕਲੈਰਿਟੀ ਦੇਣਾ ਚਾਹੁੰਦਾ, ਹੋ ਸਕਦਾ ਹੈ ਕਿ ਬਿਜ਼ਨਸ ਸਿਰਫ ਓਨਟਾਰੀਓ 'ਚ ਬੰਦ ਹੋਵੇ, ਸਸਕੈਚੁਅਨ, ਅਲਬਰਟਾ, ਬੀਸੀ 'ਚ ਬਿਜ਼ਨਸ ਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣ। ਇਹ ਵੀ ਮੈਂ ਸਾਰਿਆਂ ਨੂੰ ਗਾਈਡ ਕਰਦਾ। ਔਰ ਬਿਜ਼ਨਸ 'ਚ ਜਦੋਂ ਆਪਾਂ ਸਪੈਸ਼ਲਾਈਜੇਸ਼ਨ ਕਰ ਲਾਂਗੇ, business accounting, business international business, business ਕੀ ਕਹਿੰਦੇ ਆ ਫਾਈਨਾਂਸ, ਤਾਂ ਉਹਨਾਂ ਸਾਰਿਆਂ 'ਚ ਵਰਕ ਪਰਮਿਟ ਮਿਲਣ ਦੀ ਬਿਲਕੁਲ ਸੰਭਾਵਨਾ ਹੈਗੀ ਹੈ। ਔਰ ਜਿਹੜੇ ਇੱਕ ਨਵੰਬਰ ਤੋਂ ਪਹਿਲਾਂ ਆਪਣੀ ਫਾਈਲ ਲੌਜ ਕਰ ਦੇਣਗੇ, ਉਹਨਾਂ ਨੂੰ ਤਿੰਨ ਸਾਲ ਦਾ work permit without any questions ਮਿਲੇਗਾ, ਵਿਦਆਊਟ ਐਨੀ ਕੁਐਸਚਨਸ ਮਿਲੇਗਾ।
ਸਰ, ਇੱਕ ਨਵੰਬਰ ਤੋਂ ਬਾਅਦ ਤਿੰਨ ਸਾਲ ਦੇ ਵਰਕ ਪਰਮਿਟ ਤੇ ਰੀਕਨਸੀਡਰੇਸ਼ਨ ਹੋਣੀ ਹੈ, ਉਹ ਕਿਸ ਤਰ੍ਹਾਂ ਦੀ ਰੀਕਨਸੀਡਰੇਸ਼ਨ ਹੋ ਸਕਦੀ?
ਸਰ ਦੇਖੋ, ਉਹਦੇ 'ਚੋਂ ਕਹਿ ਰਹੇ ਆ ਕਿ ਅਸੀਂ ਇੱਕ ਲਿਸਟ ਜਾਰੀ ਕਰਾਂਗੇ। ਸਰ Canada 'ਚ ਹੈਗੇ ਆ ਸੌ ਤੋਂ ਵੀ ਵੱਧ, ਕੀ ਕਹਿੰਦੇ ਆ, ਪਬਲਿਕ ਕਾਲਜਸ, ਪਬਲਿਕ ਸਰਕਾਰੀ ਕਾਲਜਸ
ਸਰਕਾਰੀ ਕਾਲਜ
ਸੌ ਤੋਂ ਵੀ ਵੱਧ, ਠੀਕ ਹੈ ਸਰ। ਤੇ ਸਰਕਾਰ ਜੇ ਉਹਨਾਂ 'ਚ ਵਰਕ ਪਰਮਿਟ ਨਹੀਂ ਦੇਗੀ ਤਾਂ ਤੁਹਾਨੂੰ ਲੱਗਦਾ ਉਹ ਕਾਲਜ ਸਰਵਾਈਵ ਕਰ ਪਾਣਗੇ?
ਜੀ। ਹੂੰ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਸਰਕਾਰੀ ਕਾਲਜ ਚਲਾਣੇ ਤਾਂ ਹੈ।
ਮੈਨੂੰ ਇਸ ਚੀਜ਼ ਦਾ ਦੋ ਕੀ ਕਹਿੰਦੇ ਕੀ ਕਹਿੰਦੇ ਆ, ਇਸ ਚੀਜ਼ ਦਾ ਮੈਨੂੰ ਸਿਰਫ ਆਨਸਰ ਚਾਹੀਦਾ ਹੈ ਕਿ ਦੋ ਸੌ ਤੇਰਾਂ ਪਬਲਿਕ ਕਾਲਜ ਐਂਡ ਯੂਨੀਵਰਸਿਟੀਜ਼ ਹੈ, ਜੇ ਗਵਰਨਮੈਂਟ ਉਹਨਾਂ ਨੂੰ ਵਰਕ ਪਰਮਿਟ ਨਹੀਂ ਦੇਗੀ ਤਾਂ ਤੁਹਾਨੂੰ ਲੱਗਦਾ ਉਹ ਸਰਵਾਈਵ ਕਰ ਪਾਣਗੇ?
ਹੂੰ।
ਉਹ ਤਾਲੇ ਲੱਗ ਜਾਣਗੇ ਸਰ।
ਜੀ ਜੀ।
ਔਰ ਦੋ ਸੌ ਤੇਰਾਂ ਕਾਲਜ ਹੈਗੇ ਤੇ ਹਰ ਕਿਸੇ 'ਚ ਪੰਜ ਪੰਜ ਸੌ ਬੰਦਾ ਤਾਂ ਕੰਮ ਕਰਦਾ ਹੀ ਹੋਣਾ, ਘੱਟੋ ਘੱਟ ਜ਼ਿਆਦਾ ਹੀ ਕਰਦਾ ਹੋਣਾ, ਯਾਨੀ ਇੱਕ ਲੱਖ EMPLOYEE।
ਜੀ।
ਸੋ ਸਮਝਣ ਦੀ ਗੱਲ ਇਹ ਹੈ ਕਿ ਵਰਕ ਪਰਮਿਟ ਮਿਲੇਗਾ Canada 'ਚ, ਪੱਕਾ ਮਿਲੇਗਾ, ਬਟ ਇੱਕ ਲਿਸਟ ਆਫ ਕੋਰਸਿਸ ਆਉਣ ਵਾਲੀ ਹੈ ਪਹਿਲੀ ਨਵੰਬਰ ਨੂੰ ਕਿ ਪ੍ਰੋਵਿੰਸ ਵਾਈਜ਼। ਹੁਣ ਕੀ ਕਿਹਾ ਮਾਰਕ ਮਿਲਰ ਨੇ? ਕੀ ਕਿਹਾ ਇਹ ਮਾਰਕ ਮਿਲਰ ਨੇ? ਕਿਹਾ ਕਿ ਜਿਹੜੇ ਪ੍ਰੋਵਿੰਸ ਔਰ ਕਾਲਜਸ ਇੱਕ ਮੀਟਿੰਗ ਕਰਨ, ਆਪਣੀ ਮੀਟਿੰਗ ਕਰਨ ਔਰ ਸਾਨੂੰ ਇੱਕ ਲਿਸਟ ਦੇਣ ਕਿ ਆਹ ਪ੍ਰੋਵਿੰਸ 'ਚ ਲੋੜ ਹੈ, ਸ਼ਾਰਟੇਜ ਹੈ ਔਰ ਆਹ ਕਾਲਜਸ ਪੜ੍ਹਾਉਂਦੇ ਆ। ਹੋ ਸਕਦਾ ਕਿ ਬਿਜ਼ਨਸ ਦਾ ਕੋਰਸ ਓਨਟਾਰੀਓ ਵਿੱਚ ਵਰਕ ਪਰਮਿਟ ਨਾ ਮਿਲੇ, ਪਰ ਹੋਰ ਪ੍ਰੋਵਿੰਸਿਸ 'ਚ ਉਸ ਨੂੰ ਵਰਕ ਪਰਮਿਟ ਮਿਲੇ। ਔਰ ਬਿਜ਼ਨਸ ਵਾਲਾ ਬੱਚਾ, ਸਪੋਜ਼ ਬਿਜ਼ਨਸ ਵਾਲਾ ਬੱਚਾ ਅਰਲੀ ਚਾਈਲਡਹੁੱਡ ਐਜੂਕੇਸ਼ਨ 'ਚ ਜਾ ਸਕਦਾ, ਸੋਸ਼ਲ ਸਰਵਿਸ ਵਰਕਰ 'ਚ ਜਾ ਸਕਦਾ, ਕਲਨਰੀ ਮੈਨੇਜਮੈਂਟ 'ਚ ਜਾ ਸਕਦਾ, ਕਲਨਰੀ ਮੈਨੇਜਮੈਂਟ 'ਚ ਜਾ ਸਕਦਾ, ਹਸਪਿਟੈਲਿਟੀ 'ਚ ਜਾ ਸਕਦਾ, ਜਿਹੜੇ ਇਨ ਡਿਮਾਂਡ ਕੋਰਸਿਸ ਹੈ। ਹੁਣ Canada 'ਚ ਪੰਜਾਹ ਇਦਾਂ ਦੇ ਕੋਰਸਿਸ ਹੈ ਟੈਕਨੀਕਲ, ਜਿਹੜੇ ਜਿੰਨਾ 'ਚ ਇੰਗਲਿਸ਼ ਦੀ ਰਿਕੁਆਇਰਮੈਂਟ ਹੈ, ਸਿਰਫ ਸਿਰਫ ਇੰਗਲਿਸ਼ ਦੀ ਰਿਕੁਆਇਰਮੈਂਟ ਹੈ। ਸੋ ਇਦਾਂ ਦੇ ਕੋਰਸਿਸ ਤੁਸੀਂ ਕਰ ਸਕਦੇ ਹੋ, ਬਟ ਬਿਜ਼ਨਸ ਅਕਾਊਂਟਿੰਗ 'ਚ ਤੁਸੀਂ ਕਰ ਸਕਦੇ ਹੋ। ਤੁਸੀਂ ਕੱਲ੍ਹ ਨੂੰ ਸੀਏ ਬਣਨਾ ਚਾਹੁੰਦੇ ਹੋ ਔਰ ਬਿਜ਼ਨਸ ਅਕਾਊਂਟਿੰਗ ਦਾ ਕੋਰਸ ਕਰਨਾ ਚਾਹੁੰਦੇ ਹੋ, ਤਾਂ ਉਹ ਵੀ ਤੁਸੀਂ ਕਰ ਸਕਦੇ ਹੋ। ਸੋ ਸਟੂਡੈਂਟਸ, ਹੱਲੇ ਆਪਾਂ ਇੱਕ ਤਾਂ ਜਿਹੜੀ ਕੀ ਕਹਿੰਦੇ ਆ ਨੈਗੇਟਿਵਿਟੀ ਤੋਂ ਬਿਲਕੁਲ ਦੂਰ ਰਹੀਏ, ਪੋਜ਼ਿਟਿਵ ਹੋ ਕੇ ਚੱਲੀਏ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜੋ ਵੀ Canada ਕਰ ਰਿਹਾ, ਉਹ ਇਸ ਲਈ ਕਰ ਰਿਹਾ ਕਿ ਜਿਹੜੇ ਬੱਚੇ ਹੁਣ ਆਣ Canada, ਜਿਹੜੇ ਹੁਣ ਆਣ Canada, ਉਹਨਾਂ ਨੂੰ ਵਧੀਆ ਐਕਸਪੀਰੀਅੰਸ ਮਿਲੇ, ਉਹਨਾਂ ਨੂੰ ਪਾਰਟ ਟਾਈਮ ਜੌਬ ਮਿਲੇ, ਉਹਨਾਂ ਨੂੰ ਪੀਆਰ ਮਿਲੇ, ਤਾਂ ਹੀ ਆਣ ਉਹ Canada. ਨਹੀਂ ਤਾਂ ਉਹ ਬੱਚੇ, ਉਹ ਨਹੀਂ ਚਾਹੁੰਦਾ ਬੱਚੇ ਧਰਨੇ ਲਾਣ।
ਹੂੰ
Canada ਦੀ ਗਲਤੀ ਹੈ, Canada ਸਰਕਾਰ ਦੀ ਗਲਤੀ ਹੈ ਕਿ ਉਹਨਾਂ ਨੇ ਪਿਛਲੇ ਸਾਲ ਬਹੁਤ ਜ਼ਿਆਦਾ ਵੀਜ਼ਾ ਦੇ ਦਿੱਤੇ। ਸਾਢੇ ਦਸ ਲੱਖ ਸਟੂਡੈਂਟ ਵੀਜ਼ਾ Canada ਨੇ ਪਿਛਲੇ ਸਾਲ ਇਸ਼ੂ ਕਰਤੇ। ਪਿਛਲੇ ਪੰਦਰਾਂ ਸਾਲਾਂ 'ਚ ਕਿਸੇ ਕੰਟਰੀ ਨੇ ਦਸ ਲੱਖ ਵੀਜ਼ਾ ਨਹੀਂ ਦਿੱਤਾ।
ਜੀ ਸਰ, ਬਿਲਕੁਲ ਠੀਕ ਹੈ, ਇਹ ਵੀ ਇੱਕ ਵੱਡਾ ਰੀਜ਼ਨ ਰਿਹਾ।
ਸੋ ਕਮਲ ਜੀ, ਤੁਸੀਂ ਮੈਨੂੰ ਆ ਕੇ ਮਿਲੋ, ਮੈਂ ਤੁਹਾਡੇ ਸਾਰੇ ਡਾਊਟ ਕਲੀਅਰ ਕਰਾਂਗਾ ਕਿ ਤੁਸੀਂ ਕਿਹੜਾ ਕੋਰਸ ਲਓ, ਕਿਹੜਾ ਕੋਰਸ ਨਾ ਲਓ। ਬਟ ਮੁੱਦੇ ਵਾਲੀ ਗੱਲ ਇਹ ਹੈ ਕਿ ਜਿਹੜੇ ਵੀ ਬੱਚੇ ਹੁਣ ਬਾਹਰ ਜਾਣ, ਮੈਂ ਤਾਂ ਉਹਨਾਂ ਨੂੰ ਕਹਾਂਗਾ ਇੱਕ ਸਾਲ ਦੀ ਆਪਣੇ ਕੋਲ ਟਿਊਸ਼ਨ ਫੀਸ ਔਰ ਇੱਕ ਸਾਲ ਦਾ ਲਿਵਿੰਗ ਐਕਸਪੈਂਸ ਹੈਗਾ, ਤਾਂ ਹੀ ਤੁਸੀਂ ਬਾਹਰ ਜਾਓ, ਨਹੀਂ ਤਾਂ ਤੁਸੀਂ ਬਾਹਰ ਨਾ ਜਾਓ ਭਾਵੇਂ। ਕਿਉਂਕਿ ਦੇਖੋ, ਜੇ ਸਾਡੇ ਕੋਲ ਪੈਸੇ ਨਹੀਂ ਹੈਗੇ, ਆਪਾਂ ਕੀ ਕਹਿੰਦੇ ਆ, ਆਪਣੇ ਸਿਸਟਮ ਨਹੀਂ ਬੈਠਦਾ, ਤੇ ਆਪਾਂ ਕਿਉਂ ਔਖੇ ਹੋਣ ਬਾਹਰ ਜਾਣਾ? ਕਿਉਂ ਔਖੇ ਹੋਣ ਬਾਹਰ ਜਾਣਾ?
ਬਿਲਕੁਲ ਠੀਕ ਹੈ, ਅਗਰ ਸਿਸਟਮ ਨਹੀਂ ਠੀਕ ਬੈਠਦਾ। ਜਿਹੜੀ ਤੁਸੀਂ ਗੱਲ ਕੀਤੀ ਹੈ, ਬੜੀ ਦਿਲਚਸਪ ਗੱਲ ਕੀਤੀ ਤੁਸੀਂ ਜਸਮੀਤ ਜੀ, ਕਿ ਹੁਣ ਪ੍ਰੋਵਿੰਸ ਵਾਈਜ਼, ਇਹਦਾ ਮਤਲਬ ਹੈ ਜਿਹੜੀ ਇੱਕ ਭੇਡ ਚਾਲ ਸੀ ਟੋਰਾਂਟੋ ਦੀ, ਬਰੈਂਪਟਨ ਦੀ, ਉਹ ਭੇਡ ਚਾਲ ਤਾਂ ਤੋੜਤੀ ਜਸਟਿਨ ਟਰੂਡੋ ਨੇ। ਸਾਡੇ ਵਿਦਿਆਰਥੀ ਇਹ ਸਮਝ ਗਏ ਵੀ ਹੁਣ ਭੇਡ ਚਾਲ 'ਚ ਨਹੀਂ ਜਾਣਾ।
ਸਰ ਦੇਖੋ, ਟੋਰਾਂਟੋ ਵਿੱਚ ਵੀ ਕਾਲਜ ਮਾੜੇ ਥੋੜਾ ਹੈਗੇ। ਅੱਜ ਦੀ ਡੇਟ 'ਚ ਦੇਖੋ ਪੰਜ ਛੇ ਕਾਲਜ ਰਹਿ ਗਏ। ਪਹਿਲਾਂ ਬੱਤੀ ਕਾਲਜ ਕੰਮ ਕਰਨ ਲੱਗ ਗਏ ਸੀ ਟੋਰਾਂਟੋ ਵਿੱਚ,
ਜੀ।
ਹੁਣ ਪੰਜ ਛੇ ਕਾਲਜ ਰਹਿ ਗਏ। ਔਰ ਕਾਲਜਸ ਇਦਾਂ ਦਾ ਕਾਲਜ ਹੈਗਾ ਸ਼ੈਰੀਡਨ ਕਾਲਜ, ਜਿਹਦੇ ਗ੍ਰਾਫਿਕ ਡਿਜ਼ਾਈਨਿੰਗ ਦੀ ਕੋਰਸ 'ਚ ਜੇ ਤੁਸੀਂ ਐਡਮਿਸ਼ਨ ਲੈਣੀ ਹੈ ਨਾ ਸਰ, ਚਾਰ ਸਾਲ ਦੀ ਵੇਟਿੰਗ ਹੈ।
ਹੂੰ।
ਸੋ ਹਸਪਿਟੈਲਿਟੀ ਦਾ ਕੋਰਸ ਜੇ ਸਿੱਖਣਾ ਤਾਂ ਜਾਰਜ ਬਰਾਊਨ ਕਾਲਜ 'ਚ ਜਾ ਕੇ ਸਿੱਖੋ, ਚਾਰ ਫਲੋਰ ਤੇ ਹਸਪਿਟੈਲਿਟੀ ਸਿਖਾਉਂਦੇ ਆ ਡਾਊਨਟਾਊਨ ਟੋਰਾਂਟੋ 'ਚ। ਸਰ, ਸੈਂਟੀਨੀਅਲ ਕਾਲਜ ਦਾ ਐਰੋਸਪੇਸ ਇੰਜੀਨੀਅਰਿੰਗ ਦਾ ਪ੍ਰੋਗਰਾਮ ਸਿੱਖੋ ਜਾ ਕੇ। ਪਰ ਆਪਣੇ ਬੱਚੇ ਜਿਹੜੇ ਜਾ ਰਹੇ ਸੀ, ਉਹ ਸਿੱਖਣ ਨਹੀਂ ਜਾ ਰਹੇ ਸੀ ਨਾ। ਮੁੱਦੇ ਦੀ ਗੱਲ ਇਹ ਹੈ ਮੁੱਦੇ ਦੀ ਗੱਲ ਇਹ ਹੈ ਕਿ ਜਿਹੜੇ ਆਪਣੇ ਬੱਚੇ ਕੈਨੇਡਾ ਜਾ ਰਹੇ ਸੀ, ਉਹ ਸਿੱਖਣ ਦੀ ਭਾਵਨਾ ਦੇ ਨਾਲ ਨਹੀਂ ਜਾ ਰਹੇ ਸੀ। ਉਹ ਇਹ ਕੋਈ ਇਹ ਸੋਚ ਕੇ ਜਾ ਰਿਹਾ ਸੀ ਮੈਂ ਟਰੱਕ ਚਲਾਵਾਂਗਾ, ਕੋਈ ਇਹ ਸੋਚ ਕੇ ਜਾ ਰਿਹਾ ਸੀ ਮੈਂ ਫੈਕਟਰੀ 'ਚ ਕੰਮ ਕਰ ਲਾਂਗਾ, ਕੋਈ ਇਹ ਸੋਚ ਕੇ ਜਾ ਰਿਹਾ ਸੀ ਮੈਂ ਸਿਕਿਉਰਿਟੀ ਗਾਰਡ ਦਾ ਕੰਮ ਕਰਾਂਗਾ, ਪਰ ਕੋਈ ਇਹ ਨਹੀਂ ਸੋਚ ਕੇ ਜਾ ਰਿਹਾ ਸੀ ਕਿ ਮੈਂ ਕੋਰਸ ਕਿਹੜਾ ਕਰਾਂਗਾ।
ਹੂੰ।
ਸੋ ਹੁਣ ਸੋਚਣਾ ਪੈਣਾ ਕਿ ਕੋਰਸ ਕਿਹੜਾ ਕਰਨਾ ਪ੍ਰੋਵਿੰਸ ਦੇ ਹਿਸਾਬ ਨਾਲ। ਓਨਟਾਰੀਓ ਵਿੱਚ ਵੀ ਤੁਸੀਂ ਕੰਮ ਕਰੋ ਮਕੈਨੀਕਲ ਇੰਜੀਨੀਅਰ ਦਾ, ਮੋਟਿਵ ਪਾਵਰ ਦਾ, ਹੈਵੀ ਡਿਊਟੀ ਟੈਕਨੀਸ਼ੀਅਨ ਦਾ, ਕਲਨਰੀ ਮੈਨੇਜਮੈਂਟ ਦਾ, ਹਸਪਿਟੈਲਿਟੀ ਦਾ, ਅਰਲੀ ਚਾਈਲਡਹੁੱਡ ਐਜੂਕੇਸ਼ਨ ਦਾ, ਸੋਸ਼ਲ ਸਰਵਿਸ ਵਰਕਰ ਡਿਪਲੋਮਾ ਦਾ, ਟੈਕਨੀਸ਼ੀਅਨ, ਛੱਤੀ ਤਰ੍ਹਾਂ ਦੇ ਟੈਕਨੀਸ਼ੀਅਨ ਹੈ, ਪਲੰਬਰ, ਵੈਲਡਰ, ਕੀ ਕਹਿੰਦੇ ਆ, air condition technician, heating technician, heavy duty truck technician। ਇਹਨਾਂ ਇਹਨਾਂ ਦਾ ਕੰਮ ਕਰੋ ਤੁਸੀਂ, ਪੈਸਾ ਹੀ ਪੈਸਾ। ਹੁਣ ਮੇਰੇ ਨਾਲ ਕੱਲ ਇੱਕ ਕਾਲਜ ਰੈਪ ਮਿਲੇ ਜਿਹੜੇ ਕਿ ਪਰਸੋਂ ਹੀ ਕੈਨੇਡਾ ਤੋਂ ਆਏ। ਉਹ ਕਹਿੰਦੇ ਮੈਂ ਇੱਕ ਟੈਕਸੀ 'ਚ ਬਹਿ ਗਿਆ ਬਰੈਂਪਟਨ, ਠੀਕ ਹੈ, ਤੇ ਮੈਂ ਉਹਨੂੰ ਪੁੱਛਿਆ ਕਿ ਕੀ ਕਰਨਾ ਬੇਟਾ ਤੂੰ? ਕਹਿੰਦਾ ਮੈਂ ਵਾਈਫ ਦੇ ਨਾਲ ਆਇਆ ਸੀ, ਹੁਣ ਸਾਡਾ ਸਪਾਊਸ ਵਰਕ ਪਰਮਿਟ ਵੀ ਮੁੱਕਣ ਵਾਲਾ ਹੈ, ਠੀਕ ਹੈ। ਸੋ ਕਹਿੰਦੇ ਕੀ ਕਰਨਾ ਹੈ? ਕਹਿੰਦਾ ਕਿੰਨੇ ਪੈਸੇ ਕਮਾ ਲੈਂਦਾ? ਕਹਿੰਦਾ ਅਸੀਂ ਦੋਨੋਂ ਮਿਲ ਕੇ ਦਸ ਹਜ਼ਾਰ ਡਾਲਰ ਕਮਾ ਲਈਦਾ ਮਹੀਨੇ ਦਾ, ਦਸ ਬਾਰਾਂ ਹਜ਼ਾਰ ਡਾਲਰ। ਉਬਰ ਚਲਾ ਰਿਹਾ ਸੀ। ਤੇ ਕਹਿੰਦਾ ਹੁਣ ਵਰਕ ਪਰਮਿਟ ਮੁੱਕਣ ਵਾਲਾ, ਕੀ ਕਰੋਗੇ, ਕੀ ਕਰਨਾ ਹੈ? ਕਹਿੰਦਾ ਜੇ ਮਿਲ ਗਿਆ ਠੀਕ ਹੈ, ਪਰ ਅਸੀਂ ਤਾਂ ਨਹੀਂ ਜਾਂਦੇ ਵਾਪਸ।
ਹੂੰ।
ਕਹਿੰਦਾ ਕੀ ਕਰੇਗਾ, ਕੀ ਕਰੇਗਾ? ਕਹਿੰਦਾ ਕਹਿੰਦਾ ਮੈਂ ਜੋ ਮਰਜ਼ੀ ਕਰਾਂ, ਕੰਮ ਹੀ ਕੰਮ ਹੈ।
ਬਿਲਕੁਲ। ਸੋ ਬੜੀ ਇੰਟਰਸਟਿੰਗ ਗੱਲ ਜਿਹੜੀ ਜਸਮੀਤ ਜੀ ਨੇ ਸਾਂਝੀ ਕੀਤੀ ਹੈ ਸਾਡੇ ਨਾਲ। ਜੀ ਜੀ ਜਸਮੀਤ ਜੀ, ਕੰਟੀਨਿਊ ਕਰੋ।
ਸਰ ਦੇਖੋ, ਕਹਿੰਦਾ ਪੇਂਟਰ ਦਾ ਕੰਮ ਮੈਂ ਕਰ ਲੈਂਦਾ, ਪਲੰਬਰ ਦਾ ਕੰਮ ਮੈਂ ਕਰ ਲੈਂਦਾ, ਕੰਮ ਹੀ ਬੜਾ ਕੈਨੇਡਾ 'ਚ। ਕਹਿੰਦਾ ਕਹਿੰਦਾ ਹੁਣ ਮੈਂ ਦਸ ਬਾਰਾਂ ਹਜ਼ਾਰ ਡਾਲਰ ਕਮਾਉਂਦਾ ਸੀ, ਉੱਥੇ ਜਾ ਕੇ ਦਸ ਹਜ਼ਾਰ ਰੁਪਈਏ ਥੋੜਾ ਕਮਾਣੇ ਆ।
ਹੂੰ।
ਕਹਿੰਦਾ ਮੈਂ ਨਹੀਂ ਜਾਂਦਾ ਵਾਪਸ। ਸੋ ਇੱਕ ਬੱਚਿਆਂ ਨੂੰ ਮੈਂ ਸੂਚਨਾ ਦੇਣਾ ਚਾਹੁੰਦਾ ਕਿ ਕੈਨੇਡਾ ਨੇ ਵੀ ਸਟੇਟਸ ਚੈੱਕ ਕਰਨਾ ਸ਼ੁਰੂ ਕਰਤਾ ਹੈ। ਜਿਵੇਂ ਕੀ ਕਹਿੰਦੇ ਆ, ਯੂਕੇ ਚੈੱਕ ਕਰਦਾ ਸੀ ਬੱਚਿਆਂ ਦੇ ਥੰਬ ਪ੍ਰਿੰਟ ਲਾ ਕੇ, ਉਦਾਂ ਕੈਨੇਡਾ ਨੇ ਵੀ ਹੁਣ ਪੁਲਿਸ ਜਗ੍ਹਾ ਜਗ੍ਹਾ ਤੇ ਬੱਚਿਆਂ ਦਾ ਸਟੇਟਸ ਚੈੱਕ ਕਰਨ ਲੱਗ ਗਈ ਹੈ। ਜੇ ਤੁਹਾਡਾ ਸਟੇਟਸ ਇਲੀਗਲ ਹੋ ਚੁੱਕਿਆ ਤਾਂ ਇਸ ਚੀਜ਼ ਦਾ ਬਹੁਤ ਧਿਆਨ ਰੱਖੋ। ਔਰ ਇੱਕ ਚੀਜ਼ ਮੈਂ ਸਰ ਹੋਰ ਇੰਟਰਸਟਿੰਗ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਜੀ।
ਮੈਂ ਚਾਹਾਂਗਾ ਕਿ ਤੁਸੀਂ ਮੇਰੇ ਨਾਲ ਨਾ ਸਕਰੀਨ ਸ਼ੇਅਰ ਕਰੋ ਇੱਕ। ਮੈਂ ਸਕਰੀਨ ਸ਼ੇਅਰ ਕਰਦਾ ਤੁਹਾਡੇ ਨਾਲ ਤੇ ਆਪਾਂ ਕੀ ਕਹਿੰਦੇ ਆ, ਇੱਕ ਚੀਜ਼ ਦਿਖਾਣਾ।
ਜੀ। ਜੀ।
ਮੈਂ ਇੱਕ ਬੱਚਾ ਭੇਜਿਆ ਮੈਂ ਸਰ ਨਾਰਦਰਨ ਟਿਮਿੰਸ ਚ, ਜਿਹਦੇ ਸ਼ਹਿਰ ਦੀ ਆਬਾਦੀ ਹੈਗੀ ਹੈ ਪੰਤਾਲੀ ਹਜ਼ਾਰ। ਚੈੱਕ ਕਰ ਸਕਦੇ ਹੋ ਤੁਸੀਂ ਆਨਲਾਈਨ।
ਜੀ।
ਤੇ ਕੀ ਕਹਿੰਦੇ ਆ, ਜਿਹੜੇ ਸ਼ਹਿਰ ਦੀ ਆਬਾਦੀ ਹੈਗੀ ਹੈ ਪੰਤਾਲੀ ਹਜ਼ਾਰ, ਤੇ ਉਹ ਸ਼ਹਿਰ ਦੀ ਆਬਾਦੀ 'ਚ ਮੈਂ ਹੁਣੇ ਇੱਕ ਸਟੂਡੈਂਟ ਭੇਜਿਆ, ਅੱਛਾ ਬਹੁਤ ਇੰਟੈਲੀਜੈਂਟ ਬੱਚਾ ਸੀ, ਮਤਲਬ ਅੱਛਾ ਬੱਚਾ ਸੀ ਉਹ, ਉਹ ਲੜਕੀ ਬਹੁਤ ਇੰਟੈਲੀਜੈਂਟ ਸੀ। ਸੋ ਮੈਂ ਤੁਹਾਡੇ ਨਾਲ ਕਹਾਂਗਾ ਕਿ ਮੈਂ ਸਕਰੀਨ ਸ਼ੇਅਰ ਕਰਦਾ, ਮੈਂ ਉਹਦਾ ਨਾ ਤੁਹਾਨੂੰ ਸਿਰਫ ਇੱਕ ਚੀਜ਼ ਦਿਖਾਉਣਾ ਚਾਹੁੰਦਾ ਕਿ ਬੱਚਾ ਕੀ ਕਹਿੰਦਾ। ਹੋ ਗਈ ਸਰ ਸਕਰੀਨ ਸ਼ੇਅਰ ਮੇਰੀ?
ਹਾਂਜੀ, ਸਕਰੀਨ ਆ ਗਈ ਜੀ, ਕਰਦੇ ਹਾਂ ਸ਼ੇਅਰ
ਹਾਂਜੀ ਹਾਂਜੀ
ਜੀ।
ਸਰ। ਆ ਬੱਚੇ ਦਾ ਆਪਾਂ ਨਾ, ਮੈਂ ਕਹਾਂਗਾ ਸਾਰੇ ਬੱਚਿਆਂ ਨੂੰ ਇੱਕ ਮੈਸੇਜ ਪੜ੍ਹੋ। ਬੱਚਾ ਕਹਿੰਦਾ ਕੀ ਕਹਿੰਦੇ ਆ ਕਿ ਉਹਨੂੰ ਅਸੀਂ ਪਰਸੋਂ ਪੁੱਛਿਆ ਕਿ ਜੌਬ ਲੱਗ ਗਈ ਮੇਰੀ, ਬਾਰਾਂ ਸਤੰਬਰ ਨੂੰ ਬੱਚਾ ਮੈਸੇਜ ਕਰਦਾ ਕਿ ਜੌਬ ਲੱਗ ਗਈ ਮੇਰੀ। ਇੱਕ ਆਪਾਂ ਭਰਮ ਕੱਢ ਦਈਏ ਲੋਕਾਂ ਦਾ, ਕਿਉਂਕਿ ਭਰਮ ਭਰਮ ਲੋਕਾਂ ਦੇ ਟੁੱਟਣੇ ਬੜੇ ਜ਼ਰੂਰੀ ਹੈ। ਹੁਣ ਬੱਚਾ ਕਹਿੰਦਾ ਜੌਬ ਲੱਗ ਗਈ ਮੇਰੀ, ਕੀ ਕਹਿੰਦੇ ਆ, ਠੀਕ ਹੈ, ਤੇ ਵੀਹ ਦਿਨਾਂ ਚ ਉਹਨੇ ਵੀਹ ਮਿੰਟ ਲਿਖਤਾ, ਉਹਨੇ ਵੀਹ ਮਿੰਟ ਲਿਖਤਾ, ਐਕਚੁਅਲੀ ਵੀਹ ਦਿਨਾਂ ਚ ਲੱਗੀ ਸਰ ਬੱਚੇ ਦੀ ਜੌਬ।
ਵੀਹ ਦਿਨ
ਅੱਠ ਅਗਸਤ ਨੂੰ ਬੱਚਾ ਪਹੁੰਚਿਆ ਸਰ, ਸੱਤ ਅਗਸਤ ਨੂੰ ਬੱਚਾ ਉੱਥੇ ਪਹੁੰਚਿਆ। ਕਹਿੰਦਾ ਅੱਠ ਨੂੰ ਮੈਂ ਰਿਜ਼ਿਊਮ ਦੇਣੇ ਸ਼ੁਰੂ ਕਰਤੇ ਲੜਕੀ ਨੇ। ਸੱਤ ਨੂੰ ਬੱਚਾ ਪਹੁੰਚਿਆ, ਅੱਠ ਅਗਸਤ ਨੂੰ ਕਹਿੰਦਾ ਮੈਂ ਰਿਜ਼ਿਊਮ ਦੇਣੇ ਸ਼ੁਰੂ ਕਰਤੇ, ਸਤਾਈ ਤਰੀਕ ਤੱਕ ਕਹਿੰਦਾ ਕੋਈ ਦੁਕਾਨ ਨਹੀਂ ਛੱਡੀ ਨਾਰਦਰਨ ਕਾਲਜ 'ਚ, ਟਿਮਿੰਸ 'ਚ, ਜਿੱਥੇ ਮੈਂ ਕੀ ਕਹਿੰਦੇ ਆ ਰਿਜ਼ਿਊਮ ਨਹੀਂ ਵੰਡਿਆ। ਸਰ ਭਰਮ ਕੱਢੀ ਆਪਾਂ ਜ਼ਰੂਰੀ, ਕਿਉਂਕਿ ਆਪਾਂ ਹੈਗੇ ਆ ਕੀ ਕਹਿੰਦੇ ਨਾ ਕਿ ਅਸੀਂ ਅਸੀਂ ਇੱਕ ਫਲੈਗ ਬੇਅਰਰ ਹੈਗੇ ਆ ਔਰ ਲੋਕਾਂ ਨੂੰ ਇਹ ਚੀਜ਼ ਹੋ ਜਾਂਦਾ ਹੈ ਕਿ ਆਪਾਂ ਗੱਲ ਕਰਦੇ ਗਲਤ ਗੱਲ ਨਹੀਂ ਕਰਦੇ। ਬੱਚਿਆਂ ਦਾ ਡਾਇਰੈਕਟ ਮੈਂ ਬੱਚੇ ਦਾ ਨੰਬਰ ਵੀ ਦੇ ਦਾਂਗਾ। ਹੁਣ ਅੱਗੇ ਪੜੋ, ਬੱਚੇ ਨੂੰ ਮਿਲ ਗਈ ਜੌਬ ਔਰ ਕਹਿੰਦਾ ਅਠਾਈਵੇਂ ਦਿਨ ਮੈਨੂੰ ਜੌਬ ਮਿਲ ਗਈ। ਸਰ ਆ ਵੀ ਪੁੱਛੋ ਕਿਹੜੀ ਜੌਬ ਮਿਲੀ। ਬੱਚੇ ਕਹਿੰਦੇ ਕੰਮ ਨਹੀਂ ਹੈਗਾ, ਔਖਾ ਕੰਮ ਹੈ, ਬਹੁਤ ਔਖਾ ਹੈ ਕੰਮ, ਕੰਸਟਰਕਸ਼ਨ ਦਾ ਕੰਮ ਮਿਲਦਾ ਯੂਕੇ 'ਚ ਮਿਲਦਾ ਹੋਏਗਾ। ਬੱਚੇ ਨੂੰ ਮਿਲੀ ਕੈਸ਼ੀਅਰ ਦੀ ਜੌਬ ਸੋਲਾਂ ਪੁਆਇੰਟ ਪਚਵੰਜਾ ਪਰ ਆਵਰ ਤੇ, ਔਰ ਕਿਹੜੀ ਥਾਂ ਤੇ ਮਿਲੀ ਮੈਂ ਇਹ ਵੀ ਕਹਾਂਗਾ, ਜੇ ਆਪਾਂ ਜ਼ੂਮ ਕਰ ਸਕਦੇ ਹਾਂ ਤਾਂ ਥੋੜਾ ਜਿਹਾ, I don't know ਕਿੱਦਾਂ ਆਪਾਂ ਜ਼ੂਮ ਕਰ ਸਕਦੇ ਹਾਂ ਉਹਨੂੰ। ਸੋ ਬੱਚੇ ਨੂੰ ਜੌਬ ਮਿਲੀ ਸਪੋਰਟ ਚੈੱਕ ਤੇ। ਬੱਚੇ ਨੂੰ ਜਿਹੜੀ ਜੌਬ ਮਿਲੀ, ਕੈਸ਼ੀਅਰ ਦੀ ਜੌਬ ਮਿਲੀ ਸਪੋਰਟ ਚੈੱਕ ਤੇ, ਸਪੋਰਟ ਚੈੱਕ ਤੇ, ਸਪੋਰਟ ਚੈੱਕ ਤੇ।
ਸਪੋਰਟਸ
So Sport Chek is the biggest sports shop in ਕੀ ਕਹਿੰਦੇ Canada, biggest sports sport count ਜਿਹੜਾ ਸਪੋਰਟਸ ਕਾਊਂਟਰ ਹੈ ਇਨ ਕੈਨੇਡਾ। ਹੁਣ ਹੁਣ ਦੱਸੋ ਸਰ, ਮੈਂ ਕਿਵੇਂ ਕਵਾਂ ਕੈਨੇਡਾ 'ਚ ਕੰਮ ਨਹੀਂ ਹੈਗਾ?
ਜੀ।
ਸਪੋਟ ਚੈੱਕ ਦੇ ਉੱਤੇ ਬੱਚੇ 'ਚ ਦਮ ਚਾਹੀਦਾ ਸਰ। ਆਪਾਂ ਜੇ ਕਹੀਏ ਕਿ ਬੱਚੇ 'ਚ ਦਮ ਚਾਹੀਦਾ ਤੇ, ਔਰ ਇਹ ਮੈਂ ਤੁਹਾਡੀ ਸਿੱਧੀ ਚੈਟਿੰਗ ਪੜ੍ਹਾ ਰਿਹਾ ਜਿਹੜੀ ਬੱਚੇ ਨਾਲ ਸਾਡੀ ਹੋਈ, ਠੀਕ ਹੈ। ਬੱਚਾ ਕਹਿੰਦਾ ਕਿ ਮੈਨੂੰ ਕੀ ਕਹਿੰਦੇ ਆ ਇਦਨ ਜੌਬ ਮਿਲ ਗਈ, ਇਹਨੂੰ ਵੀ ਅਸੀਂ ਦਿਖਾ ਦਿੰਦੇ ਹਾਂ, ਹਾਂਜੀ ਮੈਮ ਜੌਬ ਲੱਗ ਗਈ ਮੇਰੀ, ਵੀਹ ਦਿਨਾਂ 'ਚ ਲੱਗੀ। ਬੱਚੇ ਨੇ ਗਲਤੀ ਨਾਲ ਵੀਹ ਮਿੰਟ ਲਿਖਤਾ, ਅੱਠ ਨੂੰ ਰਿਜ਼ਿਊਮ ਦੇਣੇ ਸ਼ੁਰੂ ਕੀਤੇ, ਸਤਾਈ ਕੋ ਹਾਇਰ ਵੀ ਹੋ ਗਈ। ਸੈਕਿੰਡ ਡੇ ਅੱਜ ਮੇਰਾ ਟ੍ਰੇਨਿੰਗ ਦਾ। ਕਹਾਂ ਮਿਲੀ ਜੌਬ? ਅਸੀਂ ਉਹਨੂੰ ਪੁੱਛਿਆ ਕਿਹੜੀ ਜਗ੍ਹਾ ਤੇ ਤੈਨੂੰ ਜੌਬ ਮਿਲੀ, ਤਾਂ ਸਪੋਰਟ ਚੈੱਕ 'ਚ ਸੋਲਾਂ ਪੁਆਇੰਟ ਪਚਵੰਜਾ ਡਾਲਰ ਪਰ ਆਵਰ ਤੇ ਬੱਚੇ ਨੂੰ ਜੌਬ ਮਿਲੀ ਹੈ, ਠੀਕ ਹੈ। ਐਂਡ ਕੀ ਕਹਿੰਦੇ ਆ, ਕੈਸ਼ੀਅਰ ਦੀ ਜੌਬ ਮਿਲੀ, ਕੋਈ ਸਿਕਿਉਰਿਟੀ ਗਾਰਡ ਦੀ ਜੌਬ ਨਹੀਂ ਮਿਲੀ, ਕੋਈ ਕੋਈ ਮਾੜੀ ਜੌਬ ਨਹੀਂ ਮਿਲੀ। ਸੋ ਸਟੂਡੈਂਟਸ ਇਹ ਆਪਣੀ ਕੀ ਕਹਿੰਦੇ ਆ, ਮੈਨੂੰ ਮੈਨੂੰ ਲੱਗਦਾ ਕਿ ਆਪਾਂ ਇਹ ਭਰਮ ਹੈ ਸਾਡੇ, ਜਿਹੜੇ ਭਰਮ ਕੀ ਕਹਿੰਦੇ ਜਿਹੜੇ ਸਟੂਡੈਂਟਸ ਇਹ ਹੁਣ ਕੰਸਲਟੈਂਟ ਗਲਤ ਬੋਲਦੇ ਆ ਕਿ ਜਿਹੜੇ ਉੱਥੇ ਬੈਠੇ ਆ ਉਹ ਗਲਤ ਬੋਲਦੇ ਆ। ਮੈਂ ਬਾਰ-ਬਾਰ ਕਹਿਣਾ, ਜਿਹੜੇ ਸੱਤਰ ਹਜ਼ਾਰ ਲੋਕੀ ਉੱਥੇ ਬੈਠੇ ਆ ਉਹਨਾਂ ਨੂੰ ਕਹੋ ਕਿ ਉਹ ਕਿਉਂ ਬੈਠੇ ਆ ਧਰਨਾ ਲਾ ਕੇ। ਸਿਰਫ ਮੇਰੀ ਮੁੱਕਦੀ ਗੱਲ ਇਹ ਹੈ, ਉਹ ਇਸ ਲਈ ਬੈਠੇ ਆ ਕਿ ਮੈਨੂੰ Canada 'ਚ ਰਹਿਣ ਦਿਓ, ਮੈਨੂੰ ਵਾਪਸ ਨਾ ਭੇਜੋ।
ਹੂੰ ਬਿਲਕੁਲ ਠੀਕ ਹੈ ਤੁਹਾਡੀ।
ਜੇ ਉਹ ਇੰਨੇ ਦੁਖੀ ਆ ਜਾਂ ਉੱਥੋਂ ਨੈਗੇਟਿਵ ਵੀਡੀਓ ਆ ਰਹੀਆਂ ਜਾਂ ਸਰਕਾਰਾਂ ਨੇ ਇੰਨਾ ਦੁਖੀ ਕੀਤਾ ਹੋਇਆ, ਤਾਂ ਉਹਨਾਂ ਨੂੰ ਕਹੋ ਵਾਪਸ ਆ ਜਾਓ, ਵਾਪਸ ਆ ਜਾਓ, ਕਿਉਂ ਰਹਿੰਦੇ ਪਏ ਹੋ ਉਸ ਕੰਟਰੀ 'ਚ?
ਕਿਉਂਕਿ ਸਰ ਸਾਰੇ ਰਹਿਣਾ ਉੱਥੇ ਹੀ ਚਾਹੁੰਦੇ ਨੇ, ਉੱਥੇ ਕੰਮਕਾਰ ਹੈ ਉਹਨਾਂ ਕੋਲ ਜ਼ਿਆਦਾਤਰ।
ਸਰ ਦੇਖੋ, ਇਹ ਤਾਂ ਹੁਣੇ ਬੱਚਾ ਗਿਆ ਨਾ, ਮੈਂ ਤਾਂ ਪੁਰਾਣੀਆਂ ਗੱਲਾਂ ਨਹੀਂ ਕਰਦਾ। ਇਹ ਹੁਣੇ ਬੱਚਾ ਸਾਡਾ ਸੱਤ ਅਗਸਤ ਨੂੰ ਉੱਥੇ ਪਹੁੰਚਿਆ, ਅੱਠ ਅਗਸਤ ਤੋਂ ਬੱਚੇ ਨੇ ਮਿਹਨਤ ਸ਼ੁਰੂ ਕਰਨੀ ਕੀਤੀ, ਜੌਬ ਲੱਭਣੀ ਸ਼ੁਰੂ ਕੀਤੀ ਔਰ ਸਤਾਈ ਅਗਸਤ ਤੱਕ ਡਟ ਕੇ ਕਹਿੰਦਾ ਕੋਈ ਮੈਂ ਦੁਕਾਨ ਨਹੀਂ ਛੱਡੀ ਜਿੱਥੇ ਰਿਜ਼ਿਊਮ ਨਹੀਂ ਦਿੱਤੇ, ਔਰ ਅਠਾਈ ਤਰੀਕ ਨੂੰ ਉਹਨੂੰ ਜੌਬ ਮਿਲ ਗਈ। ਔਰ ਕਿੱਥੇ ਮਿਲੀ ਸਰ? ਕੈਸ਼ੀਅਰ ਦੀ ਜੌਬ ਮਿਲੀ ਸਪੋਰਟ ਚੈੱਕ ਕਰਕੇ। ਉੱਥੇ ਬਹੁਤ ਵੱਡਾ ਸਪੋਰਟ ਸੈਂਟਰ ਹੈ, ਮਲਟੀ ਬ੍ਰਾਂਡ ਆਊਟਲੈਟ ਜਿਹਨੂੰ ਕਹਿੰਦੇ ਆ, ਕੱਪੜੇ ਵੇਚਦੇ ਆ ਐਡੀਡਾਸ, ਨਾਈਕੀ ਦੇ, ਉੱਥੇ ਉਹਨੂੰ ਜੌਬ ਮਿਲੀ।
ਤੇ ਸਰ ਸੋਲਾਂ ਸਤਾਰਾਂ ਘੰਟੇ ਪਰ ਆਰ, ਇਹਦਾ ਮਤਲਬ ਹੈ ਕਿ ਬੱਚੇ ਨੂੰ ਇਨਕਮ ਵੀ ਠੀਕ ਹੈ।
ਸੋਲਾਂ ਸਤਾਰਾਂ ਡਾਲਰ ਪਰ ਆਵਰ।
ਡਾਲਰ, ਹਾਂ, ਪਰ
ਸੋ ਹਲੇ ਤਾਂ ਬੱਚਾ ਪਹੁੰਚਿਆ, ਹਲੇ ਪਹੁੰਚਿਆ ਹੀ ਹੈ। ਜੇ ਅੱਜ ਬੱਚਾ ਛੇ ਮਹੀਨੇ ਕੰਮ ਕਰ ਲੇਗਾ, ਉਹ ਪੱਚੀ ਡਾਲਰ ਤੇ ਆ ਜਾਏਗਾ।
ਸਰ ਗੁਰਮੀਤ ਸਿੰਘ ਦਾ ਕੁਐਸਚਨ ਹੈ। ਪੱਚੀ ਡਾਲਰ ਹੈ। ਸਰ ਗੁਰਮੀਤ ਸਿੰਘ ਦਾ ਸਵਾਲ।
ਸਰ ਦੇਖੋ, ਇਹ ਨਾ ਬੱਚੇ ਦੇ ਅੰਦਰ ਕੀ ਹੈਗਾ, ਅੰਦਰ ਕਿੱਦਾਂ ਦਾ ਕੀ ਮਾਦਾ ਉਹਦਾ, ਕੀ ਅੰਦਰ ਹੈਗਾ ਉਹਦੇ, ਉਹਦੇ ਅੰਦਰ ਕੀ ਭਰਿਆ, ਪੋਜ਼ਿਟਿਵਿਟੀ ਭਰੀ ਹੈ, ਉਹਦੇ ਅੰਦਰ ਮਿਹਨਤ ਕਰਨ ਦਾ ਜਜ਼ਬਾ ਭਰਿਆ, ਉਹਦੇ ਅੰਦਰ ਭਰਿਆ ਕਿ ਮੈਂ ਨੌਕਰੀ ਲੈਣੀ ਹੈ। ਜਦੋਂ ਤੱਕ ਤੁਸੀਂ ਸੋਚ ਨਹੀਂ ਰੱਖਦੇ, ਫਿਰ ਨਹੀਂ ਮਿਲਦੀ ਨੌਕਰੀ। ਘਰ ਬੈਠੇ ਕਿਸੇ ਨੇ ਨਹੀਂ ਕੰਮ ਦੇਣਾ। ਇੰਡੀਆ 'ਚ ਕਿਹੜਾ ਕੰਮ ਮਿਲਦਾ ਇਦਾਂ?
ਸਹੀ ਗੱਲ ਹੈ ਸਰ। ਸਰ ਗੁਰਮੀਤ ਜੀ ਦਾ ਸਵਾਲ ਹੈ, I got sixty-five percent in arts in twenty-three and got overall six point five bands. Which college and course is good for me?
ਦੇਖੋ ਗੁਰਮੀਤ ਦੇ ਬਹੁਤ ਸਾਰੇ ਕੋਰਸਿਸ ਦਾ ਲਿਸਟ ਹੀ ਨਹੀਂ ਮੁੱਕਦੀ। ਅਰਲੀ ਚਾਈਲਡਹੁੱਡ ਐਜੂਕੇਸ਼ਨ ਕਰ ਲਓ, ਸੋਸ਼ਲ ਸਰਵਿਸ ਵਰਕਰ ਡਿਪਲੋਮਾ ਕਰ ਲਓ, ਕਲਨਰੀ ਮੈਨੇਜਮੈਂਟ ਕਰ ਲਓ, ਹਸਪਿਟੈਲਿਟੀ ਦਾ ਕੋਰਸ ਕਰ ਲਓ, ਲੈਂਡਸਕੇਪ ਟੈਕਨੀਸ਼ੀਅਨ ਕਰ ਲਓ, ਹਾਰਟੀਕਲਚਰ ਟੈਕਨੀਸ਼ੀਅਨ ਕਰ ਲਓ। ਕੋ ਲਿਸਟ ਬਹੁਤ ਲੰਬੀ ਹੈ।
ਸਾਈਕੋਲੋਜੀ ਕਰ ਲਓ। ਬਹੁਤ ਲੰਬੀ ਲਿਸਟ ਹੈ ਗੁਰਮੀਤ ਤੁਹਾਡੇ ਵਾਸਤੇ। ਐਂਡ ਕਾਲਜ ਦੀ ਗੱਲ ਕਰੀਏ ਤਾਂ ਸਸਕੈਚੁਅਨ ਪੋਲੀਟੈਕਨਿਕ ਲੈ ਲਓ, ਨੇਟ ਲੈ ਲਓ, ਕੀ ਕਹਿੰਦੇ ਮੈਡੀਸਨ ਹੈਟ ਕਾਲਜ ਲੈ ਲਓ, ਕੀ ਕਹਿੰਦੇ ਆ, ਹੋਰ ਬਹੁਤ ਸਾਰੇ ਕੋਰਸਿਸ ਜਿਹੜੇ ਤੁਸੀਂ ਕਰ ਸਕਦੇ ਹੋ। ਔਰ ਗੁਰਮੀ ਕਮਲਜੀਤ ਕਹਿੰਦੇ ਸੋਸ਼ਲ ਸਰਵਿਸ ਵਰਕਰ ਡਿਪਲੋਮਾ ਬਿਲਕੁਲ ਲੈ ਸਕਦੇ ਹੋ। ਦੇਖੋ, ਮੈਂ ਸਪੇਨ ਕਿਸੇ ਨੂੰ ਗਾਈਡ ਨਹੀਂ ਕਰਦਾ ਸਪੇਨ, ਕਿਉਂਕਿ ਮੇਰਾ ਸਪੇਨ ਦੇ ਨਾਲ, ਕਿਉਂਕਿ ਸਪੇਨ 'ਚ ਕਈ ਵਾਰੀ ਅਪਾਇੰਟਮੈਂਟਸ ਦਾ ਇਸ਼ੂ ਹੋ ਜਾਂਦਾ, ਕਈ ਵਾਰੀ ਕਾਲਜ ਫੀਸ ਲੈ ਕੇ ਭੱਜ ਜਾਂਦੇ ਆ। ਸੋ ਜੇ ਐਡਵਾਂਸ ਫੀਸ ਨਹੀਂ ਦੇ ਰਹੇ ਤਾਂ ਜ਼ਰੂਰ ਤੁਸੀਂ ਅਪਲਾਈ ਕਰ ਲਓ, but Spain I don't advise to anybody. ਜੇ ਬੈਚਲਰ ਡਿਗਰੀ ਕਰਨਾ ਚਾਹੁੰਦੇ ਹੋ ਤਾਂ ਅਸੀਂ ਲਸਾਲ ਕਾਲਜ ਦਾ ਕੈਂਪਸ ਹੈਗਾ ਸਪੇਨ 'ਚ, ਉਹਦੇ 'ਚ ਅਪਲਾਈ ਕਰ ਸਕਦੇ ਹਾਂ। ਬਟ ਉਹੀ ਚੱਕਰ ਹੈ ਕਿ ਬੈਚਲਰ ਡਿਗਰੀ ਬੱਚਾ ਕੋਈ ਕਰਨਾ ਨਹੀਂ ਚਾਹੁੰਦਾ ਇੰਡੀਆ ਤੋਂ। ਸੋ ਸਾਰੇ ਚਾਹੁੰਦੇ ਆ ਕਿ ਅਸੀਂ ਪਹੁੰਚੀਏ ਔਰ ਉੱਥੇ ਜਾ ਕੇ ਕੰਮ ਕਰਨਾ ਸ਼ੁਰੂ ਕਰੀਏ, ਚਾਹੇ ਬਾਅਦ ਚੋਂ ਉਹ ਕੰਟਰੀ ਸਾਨੂੰ ਵਾਪਸ ਹੀ ਭੇਜ ਦੇ ਇੰਡੀਆ। ਸੋ ਦੇਖੋ ਬੇਟਾ, ਮੈਂ ਸਪੇਨ ਤੁਹਾਨੂੰ ਨਹੀਂ ਐਡਵਾਈਸ ਕਰ ਸਕਦਾ।
ਬਿਲਕੁਲ ਠੀਕ ਹੈ। ਸੋ ਸਪੇਨ ਦੇ ਲਈ ਜਸਮੀਤ ਜੀ ਨੇ ਤਾਂ ਸਾਫ਼ ਕਹਿਤਾ।
ਕਿਉਂਕਿ ਮੇਰੇ ਪੰਜ ਛੇ ਬੱਚਿਆਂ ਨੂੰ ਸਰ ਫੀਸ ਨਹੀਂ ਮੋੜੀ ਇੱਕ ਕਾਲਜ ਨੇ, ਸੋ ਉਹਨਾਂ ਦੀ ਫੀਸਾਂ ਸਾਨੂੰ ਧਿਆਨ ਰੱਖਣਾ ਪਿਆ। ਸੋ ਇਸ ਲਈ ਮੈਂ ਬੱਚਿਆਂ ਨੂੰ ਸਹੀ ਚੀਜ਼ ਹੀ ਗਾਈਡ ਕਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ ਸਰ। ਔਰ ਜਸਮੀਤ ਜੀ, ਇਹਦਾ ਮਤਲਬ ਹੈ ਕਿ ਜਨਵਰੀ ਔਰ ਨੈਕਸਟ ਇਨਟੇਕਸ ਦੇ ਲਈ ਜਿਹੜੇ ਜੈਨੂਇਨ ਸਟੂਡੈਂਟਸ ਨੇ, ਉਹਨਾਂ ਲਈ ਹਜੇ ਵੀ ਅੱਛੇ ਕੋਰਸਸ ਅਵੇਲੇਬਲ ਨੇ, ਅਸੀਂ ਇਹ ਮੰਨ ਕੇ ਚੱਲੀਏ?
ਬਿਲਕੁਲ ਅਵੇਲੇਬਲ ਹੈ ਸਰ।
ਬਿਲਕੁਲ ਠੀਕ ਹੈ ਸਰ। ਕਿੰਨੀਆਂ ਸੀਟਾਂ ਖਾਲੀ ਨੇ, ਕਿਹੜੇ ਕਿਹੜੇ ਕੋਰਸਸ ਅਵੇਲੇਬਲ ਨੇ, ਜੇ ਇੱਕ ਛੋਟਾ ਜਿਹਾ ਰਾਉਂਡ ਲਾ ਹੀ ਦਿਓ।
ਸਰ ਦੇਖੋ, ਸੀਟਾਂ ਕਾਲਜ ਵਾਈਜ਼ ਆ। ਦੇਖੋ, ਅਲਬਰਟਾ 'ਚ ਸੀਟ ਮਿਲਣੀ ਮੁਸ਼ਕਲ ਹੈ, ਇੱਕ ਅੱਧੇ ਕਾਲਜ 'ਚ ਸੀਟ ਹੋਏਗੀ। ਜਿੱਥੇ ਸੀਟ ਹੋਏਗੀ, ਉੱਥੇ ਮੈਥਸ ਦੀ ਰਿਕੁਆਇਰਮੈਂਟ ਹੈਗੀ ਹੈ।
ਜੀ।
ਔਰ B C 'ਚ ਕੁਝ ਸੀਟਾਂ 'ਚ ਹੈਗੀਆਂ ਜਿਹਦੇ 'ਚ ਮਿਲ ਰਹੀ ਹੈ। ਔਰ ਜੇ ਅਸੀਂ ਗੱਲ ਕਰੀਏ ਤਾਂ ਦੇਖੋ, ਕੰਮ ਨਿਸ਼ਾਨ ਮੈਂ ਕਹਿੰਦਾ ਹਰ ਕਿਤੇ ਮਿਲਦਾ, ਕੰਮ ਸਾਰੇ ਕਿਤੇ ਹੈਗਾ, ਕੰਮ ਲੱਭਣ ਵਾਲੇ ਤੇ ਚਾਹੀਦਾ ਕਿ ਕਿੱਥੇ ਲੱਭਣਾ ਚਾਹੁੰਦੇ ਹੋ ਤੁਸੀਂ ਕੰਮ।
ਜੀ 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 ਜੀ
ਕੰਮ ਸਾਰੇ ਕਿਤੇ ਮਿਲਦਾ ਨਿਸ਼ਾਨ ਸਿੰਘ। ਐਂਡ ਜੇ ਅਸੀਂ ਗੱਲ ਕਰੀਏ ਸੀਟਸ, ਓਨਟਾਰੀਓ 'ਚ ਵੀ ਕਾਫੀ ਚੰਗੇ ਚੰਗੇ ਕੋਰਸਿਸ 'ਚ ਹੈਗੀਆਂ ਐਂਡ ਹੋਰ ਵੀ ਕਾਫੀ ਸਾਰੇ ਕਾਲਜਸ ਹੈਗੇ ਆ ਜਿਨ੍ਹਾਂ 'ਚ ਅੱਜ ਸੀਟਸ ਅਵੇਲੇਬਲ ਹੈਗੀਆਂ। ਬਟ ਜੇ ਤੁਸੀਂ ਮੈਨੂੰ ਕਹੋ ਕਿ ਮੈਨੂੰ ਅਟਲਾਂਟਿਕ ਪ੍ਰੋਵਿੰਸਿਸ 'ਚ ਜਾਣਾ ਹੈ ਤਾਂ ਸੀਟਸ ਨਹੀਂ ਹੈਗੀਆਂ। ਸੋ ਉਹੀ ਸਪੇਨ ਦੀ ਬੇਟਾ ਕੋਈ ਪਾਲਿਸੀ ਨਹੀਂ ਹੈਗੀ ਕਿ ਤੁਸੀਂ ਕੰਮ ਕਰ ਸਕਦੇ ਹੋ ਕਿ ਨਹੀਂ ਹੈਗੇ। There is no clarity over Spain study visa.
ਬਿਲਕੁਲ ਠੀਕ ਹੈ। ਸੋ ਪਾਲਿਸੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਸੇ ਵੀ ਕੰਟਰੀ ਦੀ।
ਸੋ ਸੁਖਵਿੰਦਰ, ਕੋਈ ਪ੍ਰੋਬਲਮ ਨਹੀਂ ਹੈ, ਅਰਲੀ ਚਾਈਲਡਹੁੱਡ ਐਜੂਕੇਸ਼ਨ ਕਾਫੀ ਜ਼ਿਆਦਾ ਸਕੋਪ 'ਚ ਹੈ ਸੁਖਵਿੰਦਰ ਜੀ, ਐਂਡ ਤੁਸੀਂ ਆਪਣੇ ਬੇਟੇ ਨੂੰ ਕਹੋ ਪੜ੍ਹਾਈ 'ਚ ਧਿਆਨ ਦੇਵੇ ਔਰ ਅੱਗੇ ਉਹਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਵੀ ਮਿਲੇਗਾ ਔਰ ਕੰਮ ਵੀ ਮਿਲੇਗਾ, ਕਿਉਂਕਿ ਅਰਲੀ ਚਾਈਲਡਹੁੱਡ ਐਜੂਕੇਸ਼ਨ ਇੱਕ ਵਧੀਆ ਸ਼ਾਰਟੇਜ ਸਕਿੱਲ ਲਿਸਟ ਵਾਲਾ ਪ੍ਰੋਗਰਾਮ ਹੈਗਾ। ਸੋ ਸਰ, ਅੱਜ ਦੇ ਲਈ ਇੰਨਾ ਹੀ। ਮੈਂ ਕਹਿੰਦਾ ਕੱਲ ਫੇਰ ਮਿਲਦੇ ਹਾਂ। ਕੱਲ ਸਾਡਾ ਸੈਮੀਨਾਰ ਹੈਗਾ ਹੋਟਲ ਅਰੋਮਾ 'ਚ, ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ।
ਕੱਲ ਜਲੰਧਰ 'ਚ ਹੋਟਲ ਅਰੋਮਾ ਦੇ ਵਿੱਚ ਸੈਮੀਨਾਰ ਹੈ ਜਸਮੀਤ ਜੀ ਦਾ।
ਹੂੰ
ਸੋ ਕੱਲ ਫਿਰ ਸਾਢੇ ਤਿੰਨ ਪੌਣੇ ਚਾਰ ਵਜੇ ਮੈਂ ਔਰ ਜਸਮੀਤ ਜੀ ਲਾਈਵ ਆਵਾਂਗੇ। ਸੋ ਗੱਲਬਾਤ ਬੜੀ ਚੰਗੀ ਰਹੀ ਜਸਮੀਤ ਜੀ, ਬੜੇ ਇੰਪੋਰਟੈਂਟ ਪੁਆਇੰਟ ਨੇ ਜਿਹੜੇ ਡਿਸਕਸ ਹੋਏ ਨੇ ਔਰ ਇਹ ਬਿਲਕੁਲ ਹੋਟਲ ਅਰੋਮਾ ਦੇ ਵਿੱਚ ਮੈਂ ਕਹੂੰਗਾ ਕਿ ਅੱਜ ਸੈਮੀਨਾਰ ਹੈ, ਸੋ ਸਾਰੇ ਵਿਦਿਆਰਥੀ ਅੱਜ ਹੀ ਆ ਕੇ ਮਿਲਣ, ਕਿਉਂਕਿ ਹੁਣ ਇਹ ਜਿਹੜਾ ਟੈਲੀਕਾਸਟ ਹੈ ਇਹ ਕੱਲ ਸਵੇਰੇ ਅਸੀਂ ਫੇਰ ਦਿਖਾਉਣਾ ਹੈ। ਇਸ ਕਰਕੇ ਮੈਂ ਵਾਲਾ ਜ਼ਿਕਰ ਵੀ ਕਰਤਾ।
ਧੰਨਵਾਦ।
Thank you so much.